ਖਬਰ ਆ ਰਹੀ ਹੈ Ferozepur ਤੋਂ, ਜਿੱਥੇ Firing ਹੋਈ ਹੈ। ਦਰਅਸਲ Ferozepur ਦੇ ਵਿੱਚ Firing ਹੋਈ ਹੈ। ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਤੇ Firing ਕੀਤੀ ਗਈ ਹੈ। ਇਮੀਗ੍ਰੇਸ਼ਨ ਸੈਂਟਰ ਦਾ ਮਾਲਕ ਇਸ ਦੌਰਾਨ ਗੰਭੀਰ ਜ਼ਖਮੀ ਹੋ ਗਿਆ ਹੈ ਤੇ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪੀਟਲ ਪਹੁੰਚਾਇਆ ਗਿਆ। ਪੁਲਿਸ ਦੇ ਵੱਲੋਂ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। Ferozepur ਦੇ ਵਿੱਚ ਹੁਣੇ-ਹੁਣੇ ਵੱਡੀ ਵਾਰਦਾਤ ਵਾਪਰੀ ਹੈ। ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਤੇ Firing ਕਰ ਦਿੱਤੀ ਗਈ ਹੈ। ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਹੈ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਤੁਰੰਤ ਹਸਪੀਟਲ ਪਹੁੰਚਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਵੀ ਵਾਰਦਾਤ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਕਿਸ ਨੇ ਇਹ ਗੋਲੀਆਂ ਚਲਾਈਆਂ, ਕਿਉਂ ਇਹ ਗੋਲੀਆਂ ਚਲਾਈਆਂ ਗਈਆਂ, ਆਪਸੀ ਰੰਜਿਸ਼ ਦਾ ਮਾਮਲਾ ਜਾਂ ਫਿਰ ਕਿਸੇ ਰੰਗਦਾਰੀ ਦਾ ਮਾਮਲਾ ਏ, ਇਹ ਹੁਣ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਜਾਂ ਫਿਰ ਜਦੋਂ ਪੀੜਤ ਧਿਰ ਦੇ ਵੱਲੋਂ ਕੋਈ ਬਿਆਨ ਸਾਹਮਣੇ ਆਵੇਗਾ। Ferozepur ਦੇ ਵਿੱਚ ਇਹ Firing ਹੋਈ ਹੈ। ਇਮੀਗ੍ਰੇਸ਼ਨ ਸੈਂਟਰ ਹੈ ਜਿਸ ਦੇ ਮਾਲਕ ਤੇ Firing ਕੀਤੀ ਗਈ ਹੈ, ਜਿਸ ਦੇ ਵਿੱਚ ਇਮੀਗ੍ਰੇਸ਼ਨ ਸੈਂਟਰ ਦਾ ਮਾਲਕ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ ਤੇ ਉਸ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨਦੀਪ ਕੁਮਾਰ ਜੁੜੇ ਨੇ। ਮਨਦੀਪ, ਕੀ ਕੁਝ ਅਪਡੇਟ? ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਤੇ ਗੋਲੀਆਂ ਚਲਾਈਆਂ ਗਈਆਂ ਨੇ।
ਬਿਲਕੁਲ, ਜੇ ਗੱਲ ਕਰੀਏ ਤੇ Ferozepur ਦੇ ਵਿੱਚ ਇੱਕ ਵਾਰ ਫਿਰ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਔਰ ਇਹ ਇੱਥੇ ਇਮੀਗ੍ਰੇਸ਼ਨ ਦੇ ਜਿਹੜੇ ਮਾਲਕ ਹੈ ਰਾਹੁਲ ਕੱਕੜ, ਉਹਨਾਂ ਦੀ ਬਾਂਹ ਤੇ ਗੋਲੀ ਜਿਹੜੀ ਹੈ ਲੱਗੀ ਹੈ ਔਰ ਪੁਲਿਸ ਜਿਹੜੀ ਉੱਥੇ ਮੌਕੇ ਤੇ ਪਹੁੰਚੀ ਹੈ ਔਰ ਜਾਂਚ ਕਰ ਰਹੀ ਹੈ ਮਾਮਲੇ ਦੀ।
ਜੀ
ਔਰ ਦੱਸਿਆ ਜਾ ਰਿਹਾ ਹੈ ਕਿ ਇਹ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਜਿਹੜੀ ਗੋਲੀ ਚੱਲੀ ਹੈ, ਪਰ ਪੁਲਿਸ ਜਿਹੜੀ ਹੈ ਉਹ ਹਰ ਪਹਿਲੂ ਤੇ ਉੱਪਰ ਜਾਂਚ ਕਰ ਰਹੀ ਹੈ ਕਿਉਂਕਿ ਬਾਂਹ ਦੇ ਉੱਪਰ ਗੋਲੀ ਲੱਗੀ ਹੈ ਔਰ ਗੋਲੀ ਜਿਹੜੀ ਹੈ ਉਹ ਬਾਂਹ ਦੇ ਲੱਗ ਕੇ ਬਾਹਰ ਨਿਕਲੀ ਹੈ।
ਜੀ
ਇਸ ਕਰਕੇ ਜਿਹੜਾ ਪੁਲਿਸ ਹੈ ਉਹ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ ਕਿ ਆਖਰਕਾਰ ਗੋਲੀ ਚਲਾਉਣ ਵਾਲੇ ਕੌਣ ਸੀ ਜਾਂ ਕੀ ਕਾਰਨ ਰਹੇ ਹੈ।
ਮਨਦੀਪ, ਥੋੜਾ ਜਿਹਾ ਘਟਨਾਕ੍ਰਮ ਸਮਝਣਾ ਚਾਹਾਂਗੇ, ਕਦੋਂ ਦੀ ਇਹ ਘਟਨਾ ਹੈ? ਕੀ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ ਉਸ ਵੇਲੇ ਰਾਹੁਲ ਕੱਕੜ ਇਕੱਲਾ ਸੀ? ਹਮਲਾਵਰ ਕੀ ਬਾਈਕ ਤੇ ਆਏ, ਕਿਸ ਪਾਸਿਓਂ ਆਏ, ਕਿਵੇਂ ਗੋਲੀ ਚੱਲੀ, ਅੰਦਰ ਆ ਕੇ ਗੋਲੀ ਚਲਾਈ ਗਈ, ਕੀ ਕੁਝ ਜਾਣਕਾਰੀ?
ਨਹੀਂ ਰਣਬੀਰ, ਇਹ ਜਿਹੜੇ ਰਾਹੁਲ ਕੱਕੜ ਆਪਣੇ ਇਮੀਗ੍ਰੇਸ਼ਨ ਸੈਂਟਰ ਤੇ ਨਹੀਂ ਬੈਠੇ ਹੋਏ ਸੀ, ਇਹ ਐਕਟਿਵਾ ਤੇ ਆਪਣੇ ਸੈਂਟਰ ਤੋਂ ਕਿਤੇ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਅਨਿਲ ਬਾਗੀ ਹਸਪਤਾਲ ਦੇ ਕੋਲ ਹੀ ਨੇੜੇ ਜਿਹੜਾ ਸੈਂਟਰ ਜੇਲ੍ਹ ਦੇ ਪਿਛਲਾ ਇਲਾਕਾ ਪੈਂਦਾ ਹੈ, ਉੱਥੇ ਜਿਹੜਾ ਜਦੋਂ ਐਕਟਿਵਾ ਤੇ ਜਾ ਰਹੇ ਸੀ ਉਦੋਂ ਉਹਨਾਂ ਦੀ ਬਾਂਹ ਦੇ ਉੱਪਰ ਗੋਲੀ ਲੱਗੀ ਹੈ ਔਰ ਨਾਲ ਹੀ ਬਿਲਕੁਲ 100 ਮੀਟਰ ਦੀ ਦੂਰੀ ਦੇ ਉੱਤੇ ਹਸਪੀਟਲ ਹੈ ਜਿੱਥੇ ਉਹਨਾਂ ਨੂੰ ਇਲਾਜ ਦੇ ਲਈ ਭਰਤੀ ਕਰਾ ਦਿੱਤਾ ਹੈ ਔਰ ਖਤਰੇ ਤੋਂ ਬਾਹਰ ਨੇ ਕਿਉਂਕਿ ਬਾਂਹ ਦੇ ਡੋਲੇ ਦੇ ਉੱਪਰ ਗੋਲੀ ਲੱਗੀ ਔਰ ਆਰ-ਪਾਰ ਹੋ ਗਈ ਗੋਲੀ।
ਜੀ
ਹਾਲਾਂਕਿ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਹੁਣ ਤੱਕ ਜਿਹੜਾ ਮਾਮਲਾ ਸਾਹਮਣੇ ਨਿਕਲਿਆ ਉਹ ਦੱਸਿਆ ਜਾ ਰਿਹਾ ਕਿ ਪੈਸਿਆਂ ਦਾ ਕੋਈ ਆਪਸੀ ਲੈਣ ਦੇਣ ਨੂੰ ਲੈ ਕੇ ਨਿੱਜੀ ਰੰਜਿਸ਼ ਦੱਸੀ ਜਾ ਰਹੀ ਹੈ ਔਰ ਪੁਲਿਸ ਦੀ ਜਿਹੜੀਆਂ ਪਾਰਟੀਆਂ ਉੱਥੇ ਪਹੁੰਚ ਗਈਆਂ ਔਰ ਪੂਰੀ ਜਾਂਚ ਕੀਤੀ ਜਾ ਰਹੀ ਹੈ ਔਰ ਹਰ ਪਹਿਲੂ ਤੇ ਜਾਂਚ ਕਰਨ ਤੋਂ ਬਾਅਦ।
ਜੀ ਮਨਦੀਪ, ਹਮਲਾਵਰ ਕੌਣ ਸੀ, ਕੋਈ ਪਹਿਚਾਣ ਜਾਂ ਫਿਰ ਬਾਈਕ ਤੇ ਆਏ ਸੀ, ਖੜੇ ਸੀ, ਗੱਡੀ ਤੇ ਆਏ ਸੀ, ਇਸ ਸੰਬੰਧੀ ਕੁਝ ਪਤਾ ਲੱਗਿਆ?
ਬਿਲਕੁਲ, ਹਮਲਾਵਰ ਜਿਹੜੇ ਆ ਕੋਈ ਬਾਈਕ ਤੇ ਜਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਹਜੇ ਤਾਂ। ਜਿਹੜਾ ਜਿਨ੍ਹਾਂ ਦੇ ਗੋਲੀ ਲੱਗੀ ਹੈ, ਇੰਜਰਡ ਹੈ ਰਾਹੁਲ ਕੱਕੜ, ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦਾ ਕਿਸੇ ਦੇ ਨਾਲ ਪੈਸਿਆਂ ਦਾ ਲੈਣ ਦੇਣ ਸੀ, ਨਿੱਜੀ ਰੰਜਿਸ਼ ਸੀ, ਉਹਨਾਂ ਨੇ ਉਹਨਾਂ ਦੇ ਉੱਪਰ ਗੋਲੀ ਚਲਾਈ ਹੈ, ਜਿਹੜੀ ਹੁਣ ਤੱਕ ਜਾਂਚ ਨਿਕਲ ਕੇ ਸਾਹਮਣੇ ਆਈ ਹੈ। ਹਮਲਾਵਰਾਂ ਦਾ ਜਿਹੜਾ ਇਹ ਨਹੀਂ ਹੈ ਕਿ ਕੋਈ ਮੂੰਹ ਢੱਕਿਆ ਹੋਇਆ ਸੀ ਜਾਂ ਕੁਝ ਇਹੋ ਜਿਹੀ ਅਜੇ ਕੋਈ ਕਹਾਣੀ ਸਾਹਮਣੇ ਨਹੀਂ ਆਈ, ਪਰ ਹਜੇ ਪੁਲਿਸ ਜਿਹੜੀ ਹੈ ਜਾਂਚ ਕਰ ਰਹੀ
ਜੀ, ਤਾਂ ਇਹ ਮੰਨਿਆ ਜਾਵੇ ਕਿ ਉਹ ਵੀ Ferozepur ਦੇ ਨਾਲ ਸੰਬੰਧਿਤ ਨੇ, ਜਿਹੜੀ ਦੂਜੀ ਧਿਰ ਹੈ ਜਿਸ ਨੇ ਗੋਲੀਆਂ ਚਲਾਈਆਂ ਨੇ?
ਹੈ। ਬਿਲਕੁਲ, ਹਜੇ ਕਿਉਂਕਿ ਜਿਹੜਾ ਉਹ ਆਪਣੇ ਬਿਆਨ ਲਿਖਾ ਰਹੇ ਆ ਜਾਂ ਦੱਸ ਰਹੇ ਆ, ਉਹ Ferozepur ਦੇ ਹੀ ਰਹਿਣ ਵਾਲੇ ਆ ਔਰ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਕੋਈ ਪੈਸਿਆਂ ਦਾ ਲੈਣ ਦੇਣ ਨੂੰ ਲੈ ਕੇ ਜਿਹੜਾ ਆਪਸੀ ਰੰਜਿਸ਼ ਸੀ ਔਰ ਉਸ ਨੂੰ ਲੈ ਕੇ ਜਿਹੜਾ ਹੈ ਇਹ ਗੋਲੀ ਜਿਹੜਾ ਉਹਨਾਂ ਤੇ ਚਲਾਈ ਗਈ ਹੈ।
ਜੀ,
ਜੀ।
ਠੀਕ ਹੈ ਮਨਦੀਪ, ਨਜ਼ਰ ਬਣਾਏ ਰੱਖੋ, ਦੁਬਾਰਾ ਅਸੀਂ ਅਪਡੇਟ ਲਵਾਂਗੇ ਇਸੇ ਖਬਰ ਤੇ। Ferozepur ਦੇ ਵਿੱਚ Firing ਹੋਈ ਹੈ, ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਤੇ ਗੋਲੀਆਂ ਚਲਾਈਆਂ ਗਈਆਂ ਨੇ ਜਦੋਂ ਉਹ ਐਕਟਿਵਾ ਤੇ ਜਾ ਰਿਹਾ ਸੀ। ਪੈਸਿਆਂ ਦੇ ਲੈਣ ਦੇਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ। ਰਾਹੁਲ ਕੱਕੜ ਦੇ ਮੋਢੇ ਤੇ ਗੋਲੀ ਲੱਗੀ ਹੈ, ਜਿਸ ਨੂੰ ਹਸਪੀਟਲ 'ਚ ਦਾਖਲ ਕਰਵਾਇਆ ਗਿਆ, ਇਲਾਜ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਪੁਲਿਸ ਘਟਨਾ ਦੀ ਜਾਂਚ ਕਰ ਰਹੀ ਹੈ।